ਤਾਂ News State Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੈ ਮਾਤਾ ਦੀ। ਨਰਾਤੇ ਆ ਚੁੱਕੇ ਨੇ, ਮਾਂ ਦਾ ਦਰਬਾਰ ਸੱਜ ਚੁੱਕਿਆ ਹੈ, ਜੈ ਜਗਦੰਬਾ ਦੇ ਜੈਕਾਰੇ ਗੂੰਜ ਰਹੇ ਨੇ ਹਰੇਕ ਮੰਦਰਾਂ ਦੇ ਵਿੱਚ। ਬ੍ਰਹਮਚਾਰਨੀ ਦੇ ਕਰਕੇ ਅੱਜ ਤੁਹਾਨੂੰ ਦੱਸ ਦਈਏ ਕਿ ਮਾਤਾ ਬ੍ਰਹਮਚਾਰਨੀ ਦਾ ਇਤਿਹਾਸ ਹੈ ਦੂਜੇ ਨਰਾਤੇ ਨੂੰ ਲੈ ਕੇ। ਮਾਂ ਬ੍ਰਹਮਚਾਰਨੀ ਸੰਸਾਰ ਦੇ ਵਿੱਚ ਊਰਜਾ ਦਾ ਪ੍ਰਵਾਹ ਕਰਦੇ ਨੇ ਤੇ ਮਾਤਾ ਬ੍ਰਹਮਚਾਰਨੀ ਦੀ ਕਿਰਪਾ ਦੇ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਨਵਰਾਤਰੇ ਨੇ ਉਹਨਾਂ ਦੀ ਸ਼ੁਰੂਆਤ ਤੀਹ ਮਾਰਚ ਤੋਂ ਹੋ ਚੁੱਕੀ ਹੈ। ਬੀਤੇ ਦਿਨ ਐਤਵਾਰ ਨੂੰ ਚੈਤਰ ਨਵਰਾਤਿਆਂ ਦਾ ਪਹਿਲਾ ਦਿਨ ਸੀ ਤੇ ਅੱਜ ਦੂਸਰਾ ਨਵਰਾਤਾ ਹੈ। ਤੁਹਾਨੂੰ ਦੱਸ ਦਈਏ ਕਿ ਦੋ ਨਰਾਤੇ ਅੱਜ ਦੇ ਦਿਨ ਇਕੱਠੇ ਮਨਾਏ ਜਾ ਰਹੇ ਨੇ। ਹਾਲਾਂਕਿ ਉਸ ਪਿੱਛੇ ਕਾਰਨ ਕੀ ਹੈ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਪਰ ਸਾਡੇ ਪੱਤਰਕਾਰ ਸਾਥੀ ਵੀ ਮੌਕੇ ਤੇ ਜਿਹੜੇ ਕਿ ਪਹੁੰਚ ਕੇ ਮੰਦਰਾਂ ਦੇ ਵਿੱਚ ਉਹਨਾਂ ਨੇ ਪੁਜਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ। ਪਹਿਲਾਂ ਇਹ ਜਿਹੜਾ ਪੈਕੇਜ ਸਾਡੀ ਟੀਮ ਦੇ ਵੱਲੋਂ ਤਿਆਰ ਕੀਤਾ ਗਿਆ ਹੈ ਕਿ ਅੱਜ ਦਾ ਇਤਿਹਾਸ ਕੀ ਹੈ ਦੂਸਰੇ ਨਰਾਤੇ ਦਾ, ਉਹ ਤੁਸੀਂ ਦੇਖ ਲਓ।
ਦੇਸ਼ ਭਰ ਦੇ ਵਿੱਚ ਨਵਰਾਤਰੀ ਦਾ ਤਿਉਹਾਰ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਮੰਦਰਾਂ ਦੇ ਵਿੱਚ ਸ਼ਰਧਾਲੂਆਂ ਦੀ ਲੰਬੀ ਕਤਾਰ ਲੱਗੀ ਹੋਈ ਹੈ। ਵਿਸ਼ਵਾਸ ਤੇ ਸ਼ਰਧਾ ਦੀ ਇੱਕ ਲਹਿਰ ਉੱਠ ਚੁੱਕੀ ਹੈ। ਨਵਰਾਤਰੀ ਦੇ ਦੂਜੇ ਦਿਨ ਸ਼ਰਧਾਲੂ ਮਾਂ ਬ੍ਰਹਮਚਾਰਿਣੀ ਦੀ ਪੂਜਾ ਕਰਦੇ ਨੇ। ਮਾਂ ਬ੍ਰਹਮਚਾਰਿਣੀ ਦੀ ਪੂਜਾ ਦਾ ਕੀ ਮਹੱਤਵ ਹੈ, ਇਸ ਰਿਪੋਰਟ ਰਾਹੀਂ ਸਮਝੋ। ਯਾ ਦੇਵੀ ਸਰਵਭੂਤੇਸ਼ੁ ਮਾਂ ਬ੍ਰਹਮਚਾਰਿਣੀ ਰੂਪੇਣਾ ਸੰਸਥਾ, ਨਮਸਤਸੈ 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 ਨਮੋ ਨਮः। ਸੱਜੇ ਹੱਥ ਦੇ ਵਿੱਚ ਮਾਲਾ, ਖੱਬੇ ਹੱਥ ਦੇ ਵਿੱਚ ਕਮੰਡਲ, ਤਪੱਸਿਆ ਦਾ ਰੂਪ ਦੇਵੀ ਬ੍ਰਹਮਚਾਰਿਣੀ ਬ੍ਰਹਮਾ ਦਾ ਪ੍ਰਗਟਾਵਾ ਨੇ। ਅੱਜ ਨਵਰਾਤਰੀ ਦਾ ਦੂਜਾ ਦਿਨ ਹੈ। ਸ਼ਰਧਾਲੂ ਮਾਂ ਬ੍ਰਹਮਚਾਰਿਣੀ ਦੀ ਪੂਜਾ ਕਰਦੇ ਵਿਖਾਈ ਦੇ ਰਹੇ ਨੇ। ਮਾਂ ਦੁਰਗਾ ਦਾ ਦੂਜਾ ਰੂਪ ਕਿਸ ਨੂੰ ਮੰਨਿਆ ਜਾਂਦਾ ਹੈ? ਮੰਦਰਾਂ ਦੇ ਵਿੱਚ ਸ਼ਰਧਾਲੂ ਦੀ ਇੱਕ ਲੰਬੀ ਕਤਾਰ ਹੈ। ਹਰ ਕੋਈ ਦੇਵੀ ਮਾਂ ਦੀ ਭਗਤੀ ਦੇ ਵਿੱਚ ਡੁੱਬਿਆ ਹੋਇਆ ਜਾਪਦਾ ਹੈ। ਬ੍ਰਹਮਚਾਰਿਣੀ ਮਾਤਾ ਪਾਰਵਤੀ ਦਾ ਇੱਕ ਰੂਪ ਹੈ, ਜਿਸ ਨੇ ਭਗਵਾਨ ਸ਼ਿਵ ਨੂੰ ਪ੍ਰਾਪਤ ਕਰਨ ਦੇ ਲਈ ਘੋਰ ਤਪੱਸਿਆ ਕੀਤੀ ਸੀ, ਜਿਸ ਕਰਕੇ ਉਹਨਾਂ ਦਾ ਨਾਂ ਬ੍ਰਹਮਚਾਰਿਣੀ ਪੈ ਗਿਆ। ਬ੍ਰਹਮਾ ਦਾ ਅਰਥ ਹੈ ਤਪੱਸਿਆ ਤੇ ਚਾਰਿਣੀ ਦਾ ਅਰਥ ਹੈ ਆਚਰਣ ਕਰਨ ਵਾਲੇ, ਭਾਵ ਜੋ ਤਪੱਸਿਆ ਕਰਦਾ ਹੈ, ਮਾਂ ਬ੍ਰਹਮਚਾਰਿਣੀ ਬ੍ਰਹਮਾ ਦਾ ਪ੍ਰਗਟਾਵਾ ਹੁੰਦੀ ਹੈ। ਭਗਵਾਨ ਸ਼ਿਵ ਦੀ ਹਜ਼ਾਰ ਸਾਲ ਦੀ ਤਪੱਸਿਆ ਦੌਰਾਨ ਉਹਨਾਂ ਦੇ ਜੀਵਨ ਦੇ ਵਿੱਚ ਕਈ ਰੁਕਾਵਟਾਂ ਆਈਆਂ, ਪਰ ਮਾਂ ਬ੍ਰਹਮਚਾਰਿਣੀ ਨਹੀਂ ਡੋਲੀ। ਇਸੇ ਦੇ ਲਈ ਜੋ ਵੀ ਭਗਤ ਸੱਚੇ ਦਿਲ ਦੇ ਨਾਲ ਮਾਂ ਬ੍ਰਹਮਚਾਰਿਣੀ ਦੀ ਪੂਜਾ ਕਰਦੇ ਨੇ, ਉਹਨਾਂ ਦਾ ਜੀਵਨ ਧੰਨ ਹੋ ਜਾਂਦਾ ਹੈ। ਤਪੱਸਿਆ, ਤਿਆਗ, ਨਿਰਲੇਪਤਾ, ਚੰਗਾ ਆਚਰਣ ਤੇ ਸਵੈ ਸੱਜਣ ਵੱਧਦਾ ਜਾਂਦਾ ਹੈ। ਦੇਵੀ ਦੀ ਪੂਜਾ ਕਰਨ ਦੇ ਨਾਲ ਭਗਤਾਂ ਦੇ ਔਗੁਣ ਤੇ ਦੋਸ਼ ਦੂਰ ਹੋ ਜਾਂਦੇ ਨੇ। ਮਨ ਫਰਜ਼ ਦੇ ਰਸਤੇ ਤੋਂ ਨਹੀਂ ਭਟਕਦਾ ਤੇ ਜਿੱਤ ਪ੍ਰਾਪਤ ਹੁੰਦੀ ਹੈ। ਨਵਰਾਤਰੀ ਦੇ ਦੂਜੇ ਦਿਨ ਉਹਨਾਂ ਕੁੜੀਆਂ ਦੀ ਪੂਜਾ ਕੀਤੀ ਜਾਂਦੀ ਹੈ ਜਿਨ੍ਹਾਂ ਦਾ ਵਿਆਹ ਤੈਅ ਹੋ ਚੁੱਕਾ ਹੈ।
ਅਜਿਹੀਆਂ ਕੁੜੀਆਂ ਨੂੰ ਬੁਲਾਇਆ ਜਾਂਦਾ ਹੈ ਤੇ ਪੂਜਾ ਤੋਂ ਬਾਅਦ ਉਹਨਾਂ ਨੂੰ ਖਵਾਇਆ ਜਾਂਦਾ ਹੈ। ਕੱਪੜੇ, ਭਾਂਡੇ ਆਦਿ ਭੇਟ ਕੀਤੇ ਜਾਂਦੇ ਨੇ। ਦੇਵੀ ਬ੍ਰਹਮਾਚਾਰਣੀ ਦੀ ਪੂਜਾ ਕਰਨ ਵੇਲੇ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਮਾਂ ਬ੍ਰਹਮਾਚਾਰਣੀ ਦੀ ਤਸਵੀਰ ਜਾਂ ਮੂਰਤੀ ਸਥਾਪਿਤ ਕਰੋ। ਮਾਂ ਦੀ ਪੂਜਾ ਕਰਨ ਵੇਲੇ ਆਪਣੇ ਹੱਥਾਂ ਦੇ ਵਿੱਚ ਫੁੱਲ ਲੈ ਕੇ ਬ੍ਰਹਮਾਚਾਰਣੀ ਦੇ ਰੂਪ ਦਾ ਧਿਆਨ ਕਰੋ। ਫਿਰ ਦੇਵੀ ਨੂੰ ਪੰਚ ਅੰਮ੍ਰਿਤ ਇਸ਼ਨਾਨ ਕਰਵਾਓ ਤੇ ਫੁੱਲ, ਚੌਲ, ਕੁਮਕੁਮ, ਸਿੰਦੂਰ ਭੇਟ ਕਰੋ। ਦੇਵੀ ਮਾਂ ਨੂੰ ਪ੍ਰਸਾਦ ਚੜਾਓ ਤੇ ਫਿਰ ਉਹਨਾਂ ਦਾ ਧਿਆਨ ਧਰੋ। ਮਾਂ ਬ੍ਰਹਮਾਚਾਰਣੀ ਨੂੰ ਖੰਡ ਦਾ ਚੜਾਵਾ ਬਹੁਤ ਪਸੰਦ ਹੈ, ਇਸ ਲਈ ਨਵਰਾਤਰੀ ਦੇ ਦੂਜੇ ਦਿਨ ਪ੍ਰਸਾਦ ਦੇ ਤੌਰ ਤੇ ਖੰਡ ਚੜਾਈ ਜਾਂਦੀ ਹੈ ਤੇ ਬ੍ਰਾਹਮਣਾਂ ਨੂੰ ਵੀ ਖੰਡ ਦਾਨ ਕੀਤੀ ਜਾਂਦੀ ਹੈ। ਮਾਂ ਬ੍ਰਹਮਾਚਾਰਣੀ ਆਪਣੇ ਭਗਤਾਂ ਦੀ ਹਰ ਇੱਛਾ ਪੂਰੀ ਕਰਦੀ ਹੈ। ਮਾਂ ਦੀ ਪੂਜਾ ਕਰਨ ਦੇ ਨਾਲ ਭਗਤ ਕਦੇ ਵੀ ਸਹੀ ਰਸਤੇ ਤੋਂ ਨਹੀਂ ਭਟਕਦੇ ਤੇ ਮਨ ਵੀ ਸਥਿਰ ਤੇ ਸ਼ਾਂਤ ਰਹਿੰਦਾ ਹੈ। ਮਾਂ ਆਪਣੇ ਭਗਤਾਂ ਦੇ ਘਰ ਨੂੰ ਖੁਸ਼ੀਆਂ ਤੇ ਖੁਸ਼ਹਾਲੀ ਦੇ ਨਾਲ ਭਰ ਦਿੰਦੀ ਹੈ।
News State Punjab ਚੈਨਲ ਦੇਖਦੇ ਸਰੋਤਿਆਂ ਨੂੰ ਅੱਜ ਦੂਸਰੇ ਨਵਰਾਤਰੇ ਦੀਆਂ ਸ਼ੁਭਕਾਮਨਾਵਾਂ। ਅਸੀਂ ਅੱਜ ਦੂਸਰੇ ਨਵ- ਨਰਾਤੇ ਦੇ ਵਿੱਚ ਨੂੰ ਲੈ ਕੇ ਅੱਜ ਪੰਡਿਤ ਜੀ ਕੋਲ ਆਏ ਸੀ, ਗੱਲਬਾਤ ਕਰਦੇ ਹਾਂ। ਪੰਡਿਤ ਜੀ, ਅੱਜ ਕਿਹੜੇ ਮਾਤਾ ਜੀ ਦਾ ਅੱਜ ਦੂਸਰਾ ਨਰਾਤਾ ਚੱਲ ਰਿਹਾ ਤੇ ਲੋਕਾਂ ਦਾ ਆਉਣਾ, ਮੰਦਿਰ ਦੇ ਵਿੱਚ ਨਮਸਕਾਰ ਕਰਨਾ ਸ਼ੁਰੂ ਹੋਇਆ। ਅਸੀਂ ਚੈਨਲ ਵੱਲੋਂ ਸਾਰੇ ਸਰੋਤਿਆਂ ਨੂੰ ਇਸ ਦੂਸਰੇ ਨਵਰਾਤੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹੋਏ ਪੰਡਿਤ ਜੀ ਨਾਲ ਗੱਲ ਕਰਦੇ ਹਾਂ ਅੱਜ ਦੇ ਨਵਰਾਤਰੇ ਦੀਆਂ। ਪੰਡਿਤ ਜੀ ਨਮਸਕਾਰ। ਪੰਡਿਤ ਜੀ, ਅੱਜ ਅ, ਦੂਸਰਾ ਨਰਾਤਾ ਆ, ਦੇ ਬਾਰੇ ਥੋੜ੍ਹੀ ਜਿਹੀ ਸਾਨੂੰ।
आज का ਜਿਹੜਾ दिन है, बड़ा परम पवित्र दिन है। माता के नवरात्रे चल रहे हैं। समस्त माताएं नौ होती हैं, उनके बीच में आज दूसरा दिन है, जिसका नाम ब्रह्मचारिणी माता है और नवरात्रे बड़े धूमधाम से मनाए जाते हैं। प्रत्येक के घर में माता की अखंड ज्योति भी जलाई जाती है और मंदिरों में बड़ी भीड़ होती है। इस विषय में जो भी मनोकामना लेके आज शक्ति दुर्गा के पास आते हैं, वही दुर्गा माता मनोकामना पूरी करती है कि दुर्गा माता बड़ी शक्ति शक्तिमयी है, आदमयी है, क्योंकि दुर्गा महामाई ने चंड मुंड आदि, महिषासुर आदि राक्षसों का विनाश किया और जगत में बड़ी खुशी लाई, प्रत्येक भक्त की रक्षा करी। तो इसी तरह से जो आज का दिन है, बड़ा भाग्यशाली उत्तम माना जाता है। तो आज के दिन हम भी समस्त भक्तों को, जितने भी हिंदुस्तान वासी हैं, सबको नवरात्रों की हम बड़ी बधाई दे रहे हैं और बड़ी धूमधाम से आज का दिन मना रहे हैं।
News State Punjab Punjab Haryana Himachal ਦੇ ਦੇਸ਼ ਸਰੋਤਿਆਂ ਨੂੰ ਅੱਜ ਦੀ ਜਿਹੜੇ ਦੂਸਰੇ ਦੀਆਂ ਸ਼ੁਭਕਾਮਨਾਵਾਂ, ਦੇਸ਼ ਵਾਸੀਆਂ ਨੂੰ ਇਸ ਨਵਰਾਤਰੇ ਸ਼ੁਭਕਾਮਨਾਵਾਂ। ਅਸੀਂ ਸਾਰੇ ਦੇਸ਼ ਵਾਸੀ ਨੂੰ ਇਹੀ ਕਹਾਂਗੇ, ਅੱਜ ਦੇ ਦਿਨ ਦੇ ਵਿੱਚ ਸਾਰੇ ਆਪਣੇ ਆਪਣੇ ਅ, ਘਰਾਂ ਦੇ ਬੱਚਿਆਂ ਨੂੰ ਵੀ ਮਾਤਾ ਦੇ ਦਰਸ਼ਨ ਕਰਵਾਓ, ਮਾਤਾ ਦੇ ਕੋਲੇ ਇਤਿਹਾਸ ਦੱਸੋ ਤਾਂ ਕਿ ਹਰ ਇੱਕ ਬੱਚਾ ਮਾਤਾ ਦੇ ਇਸ ਨਵਰਾਤਰੇ ਨਾਲ ਜੁੜ ਕੇ ਔਰ ਧਾਰਮਿਕ ਬਣ ਸਕੇ। News State Punjab ਚੈਨਲ ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਕੈਮਰਾਮੈਨ ਪਵਨ ਦੇ ਨਾਲ ਭੁਪਿੰਦਰ ਸਿੰਘ, ਮਾਨਸਾ ਦੀ ਖਾਸ ਰਿਪੋਰਟ।